ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਕਵੀ ਨੇ ਅਰਜ਼ ਕੀਤੀ ਹੈ, ਅਰਦਾਸ ਕੀਤੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨ ਕਮਲਾਂ ਵਿੱਚ। ਜਿਵੇਂ ਉਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਇਹ ਲਾਈਨਾਂ ਲਿਖੀਆਂ, ਇਉਂ ਬਿਆਨ ਕੀਤਾ ਜਾ ਰਿਹਾ ਹੈ। ਗੁਰੂ ਨਾਨਕ ਦੇ ਚਰਨਾਂ ਵਿੱਚ ਮੇਰਾ ਤਾਂ ਇਹ ਅਰਦਾਸਾ ਹੈ, ਤੂੰ ਜੁਦਾ ਨਹੀਂ ਇਨਸਾਨਾਂ ਤੋਂ, ਕਣ ਕਣ ਵਿੱਚ ਤੇਰਾ ਵਾਸਾ ਹੈ। ਤੂੰ ਜਗਤ ਜਲੰਦਾ ਰੱਖਣ ਲਈ ਸੀ ਧਾਰ ਲਿਆ ਅਵਤਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਗੁਰੂ ਨਾਨਕ ਦੇ ਚਰਨਾਂ ਵਿੱਚ ਮੇਰਾ ਤਾਂ ਇਹ ਅਰਦਾਸਾ ਹੈ, ਤੂੰ ਜੁਦਾ ਨਹੀਂ ਇਨਸਾਨਾਂ ਤੋਂ, ਕਣ ਕਣ ਵਿੱਚ ਤੇਰਾ ਵਾਸਾ ਹੈ। ਤੂੰ ਜਗਤ ਜਲੰਦਾ ਰੱਖਣ ਲਈ ਸੀ ਧਾਰ ਲਿਆ ਅਵਤਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਤੂੰ ਤੱਕਿਆ ਜਦੋਂ ਲੁਕਾਈ ਨੂੰ, ਕੋਹਲੂ ਵਿੱਚ ਹੁੰਦਾ ਘਾਣ ਪਿਆ, ਜ਼ੁਲਮਾਂ ਦੀ ਅੱਗ ਬੁਝਾਉਣ ਲਈ ਤੂੰ ਦਿਲ ਆਪਣੇ ਵਿੱਚ ਠਾਣ ਲਿਆ। ਤੂੰ ਉਤਰ ਆਇਆ ਅਰਸ਼ਾਂ ਤੋਂ ਇਹ ਤਾਰਨ ਲਈ ਸੰਸਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਜਦ ਦਿੱਲੀ ਵਿੱਚ ਸਿਕੰਦਰ ਨੇ ਹਿੰਦੂਆਂ ਦੇ ਮੰਦਰ ਢਾਹ ਦਿੱਤੇ, ਫਿਰ ਉਸੇ ਥਾਂ ਇਸਲਾਮ ਲਈ ਸੀ ਮਸਜਿਦ ਕਈ ਬਣਾ ਦਿੱਤੇ। ਨਫ਼ਰਤ ਦੇ ਘੋਰ ਹਨੇਰੇ ਚੋਂ ਦਰਸਾਉਂਦੇ ਰਹੇ ਪਿਆਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਜਦ ਕੁਤਬਦੀਨ ਨੇ ਮੇਰਠ ਦੇ ਸੀ ਬੰਸ ਪਾਲ ਨੂੰ ਮਾਰ ਦਿੱਤਾ, ਢਾਹ ਦਿੱਤਾ 700 ਮੰਦਰਾਂ ਨੂੰ, ਭੈ ਰੱਬ ਦਾ ਦਿਲੋਂ ਵਿਸਾਰ ਦਿੱਤਾ। ਇਹੋ ਜਿਹੇ ਕਹਿਰ ਮਿਟਾਵਣ ਲਈ ਆ ਪਹੁੰਚੇ ਫੇਰ ਜੁਝਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਫਿਰ ਕਹਿਰ ਕਮਾਇਆ ਬਾਬਰ ਨੇ, ਹਿੰਦੂਆਂ ਦੀ ਇੱਜ਼ਤ ਰੁਲਦੀ ਰਹੀ, ਛਤਰਾਣੀ ਤੇ ਠੁਕਰਾਣੀ ਦੀ ਗੁੱਤ ਵਾਰ-ਵਾਰ ਗਲ ਖੁੱਲ੍ਹਦੀ ਰਹੀ। ਐ ਹੁੰਦਾ ਜ਼ੁਲਮ ਮਾਸੂਮਾਂ ਤੇ, ਫਿਰ ਲੈਂਦੇ ਕਿਵੇਂ ਸਹਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ।
ਗੱਲ ਆਖੀ ਮੁੜ ਕੇ ਕਾਦਰ ਨੂੰ, ਜਾਂਦਾ ਜ਼ੁਲਮ ਸਹਾਰੀ ਕਿਉਂ? ਜਰਵਾਣੇ ਐ ਮਜ਼ਲੂਮਾਂ ਨੂੰ ਫੜ ਫੜ ਕੇ ਜਾਂਦੇ ਮਾਰੀ ਕਿਉਂ? ਗੱਲ ਆਖੀ ਮੁੜ ਕੇ ਕਾਦਰ ਨੂੰ, ਤੂੰ ਜਾਂਦਾ ਜ਼ੁਲਮ ਸਹਾਰੀ ਕਿਉਂ? ਜਰਵਾਣੇ ਐ ਮਜ਼ਲੂਮਾਂ ਨੂੰ ਫੜ ਫੜ ਕੇ ਜਾਂਦੇ ਮਾਰੀ ਕਿਉਂ? ਬਾਬਰ ਨੂੰ ਜਾਬਰ ਕਹਿ ਦਿੱਤਾ, ਇੱਕ ਵਾਰ ਨਹੀਂ ਕਈ ਵਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਐ ਦਿੱਤੀ ਮੱਤ ਪਤੰਗੇ ਨੂੰ, ਸ਼ਬਦਾਂ ਦੇ ਹਾਰ ਪਰੋਂਦਾ ਏ, ਖੜਦਾ ਏ ਜਦੋਂ ਸਟੇਜਾਂ ਤੇ ਇਤਿਹਾਸ ਗੁਰਾਂ ਦੇ ਗਾਉਂਦਾ ਏ। ਸਾਨੂੰ ਵੀ ਲਾ ਲੋ ਚਰਨਾਂ ਤੇ, ਛੱਡਿਓ ਨਾ ਕਿਤੇ ਵਿਸਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਐ ਦਿੱਤੀ ਮੱਤ ਪਤੰਗੇ ਨੂੰ, ਸ਼ਬਦਾਂ ਦੇ ਹਾਰ ਪਰੋਂਦਾ ਏ, ਖੜਦਾ ਏ ਜਦੋਂ ਸਟੇਜਾਂ ਤੇ ਇਤਿਹਾਸ ਗੁਰਾਂ ਦੇ ਗਾਉਂਦਾ ਏ। ਸਾਨੂੰ ਵੀ ਲਾ ਲੋ ਚਰਨਾਂ ਤੇ, ਛੱਡਿਓ ਨਾ ਦਿਲੋਂ ਵਿਸਾਰ ਗੁਰੂ, ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ। ਮੈਂ ਪਾਪੀ ਜਨਮਾਂ ਜਨਮਾਂ ਦਾ, ਤੂੰ ਇੱਕ ਬਖਸ਼ਣਹਾਰ ਗੁਰੂ, ਤੂੰ ਇੱਕ ਬਖਸ਼ਣਹਾਰ ਗੁਰੂ, ਤੂੰ ਇੱਕ ਬਖਸ਼ਣਹਾਰ ਗੁਰੂ।